ਪਾਸੇ ਫਿਰ 1966 ਦੇ ਵਿੱਚ ਜਾ ਕੇ ਜਲੰਧਰ ਦੇ ਵਿੱਚ ਚੈਂਪੀਅਨਸ਼ਿਪ ਫੇਰ ਹੋਈ।
ਜਿਹੜਾ ਭਰਪੂਰ ਮੇਲਾ ਹੋ ਰਿਹਾ, ਕਿੰਨਵਾਂ ਮੇਲਾ ਆ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਤੁਹਾਡਾ ਸਾਰਾ ਮੀਡੀਆ ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਉਸ ਦੇ ਵਿੱਚ ਫੇਰ ਕਪੂਰਥਲਾ ਜਿਹੜਾ ਹੈ ਚੈਂਪੀਅਨ ਬਣਿਆ। 1969 ਦੇ ਵਿੱਚ ਫੇਰ ਮੁੜ ਕੇ ਰਣਜੀਤੀ ਦੇ ਵਿੱਚ ਚੈਂਪੀਅਨਸ਼ਿਪ ਹੋਈ, ਫੇਰ ਕਪੂਰਥਲਾ ਜਿਹੜਾ ਹੈ ਉਹ ਚੈਂਪੀਅਨ ਬਣਿਆ।
ਤੇ ਦੂਜੀ ਚੈਂਪੀਅਨਸ਼ਿਪ ਹੈ ਜੀ ਕਪੂਰਥਲੇ ਦੇ ਵਿੱਚ, ਜਿਹੜੀ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਵਿਖੇ ਹੋ ਰਹੀ ਆ।
ਆਓ ਇਤਿਹਾਸ ਦੀਆਂ ਗੱਲਾਂ ਨੇ। ਔਰ ਕਪੂਰਥਲਾ
ਕੀ ਕੀ ਇਨਾਮ ਰੱਖੇ ਗਏ?
ਪਹਿਲਾ ਇਨਾਮ ਭਾਜੀ 6 ਲੱਖ ਆ ਤੇ ਦੂਜਾ ਇਨਾਮ 5 ਲੱਖ ਆ।
ਪਿਛਲੀ ਸਦੀ ਦੇ 46 ਸਾਲਾਂ ਦੇ ਵਿੱਚ, ਆਹ ਦੇਖੋ ਸਾਹਮਣੇ, ਆਓ 12 ਛਿੱਕ 72 ਤੇ 779 ਇੰਚ ਦਾ ਵੀ ਦੇਖੋ ਕੱਦ ਜਿਹੜਾ
ਤੇ ਹੋਰ ਜਿਹੜੇ ਜਾਫੀਆਂ ਨੂੰ, ਲੀਡਰਾਂ ਨੂੰ?
ਹਾਂਜੀ, ਬੈਸਟ ਰੇਡਰਾਂ ਨੂੰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਆ ਜੀ, ਇਹ ਦਿੱਤੇ ਜਾਣਗੇ ਜੀ।
ਸਰੋਂ ਵਰਗਾ ਕੱਦ ਹੈ ਇਸ ਨੌਜਵਾਨ ਦਾ। ਕਾਲਾ ਸਿੰਘ ਪਿੰਡ ਹੈ, ਮਹਿੰਦਰ ਸਿੰਘ ਖਰੌੜ ਦਾ ਪਿੰਡ ਹੈ। ਮੋਹਣਾ ਭਾਜੀ ਬੈਠੇ ਨੇ ਕਾਲਾ ਸਿੰਘਾਂ ਵਾਲੇ, ਉੱਥੋਂ ਦਾ ਨੌਜਵਾਨ ਜਿਹੜਾ ਮੈਦਾਨ ਦੇ ਵਿੱਚ ਹੈ।
ਤੇ ਆਉਣ ਵਾਲੀ ਪੀੜ੍ਹੀ ਜਿਹੜੀ, ਤੁਸੀਂ ਵੀ ਆਉਣ ਵਾਲੀ ਪੀੜ੍ਹੀ ਹੋ, ਨੌਜਵਾਨ ਹੋ, ਕੀ ਸੰਦੇਸ਼ਾ ਦੇਣਾ ਚਾਹੁੰਦੇ ਜੀ?
46 ਸਾਲਾਂ ਦੇ ਵਿੱਚ 1955 ਤੋਂ ਲੈ ਕੇ 2000 ਤੱਕ 18 ਵਾਰ ਕਪੂਰਥਲਾ ਜਿਹੜਾ ਫਾਈਨਲ ਵਿੱਚ ਪੁੱਜਿਆ।
ਅਸੀਂ ਤੇ ਇਹ ਖੇਡਾਂ ਹੁੰਦੀਆਂ ਪ੍ਰਫੁੱਲਤਾ ਲਈ, ਇਕਜੁੱਟ ਹੋਣ ਲਈ, ਗੁੱਸੇ ਗਿਲੇ ਦੂਰ ਕਰਨ ਲਈ ਜੀ।
18 ਵਾਰ ਕਪੂਰਥਲਾ ਫਾਈਨਲ ਵਿੱਚ ਪੁੱਜਿਆ, 18 ਸਾਲ ਫਾਈਨਲ ਵਿੱਚ ਖੇਡਣਾ ਵੱਡੀ ਗੱਲ ਹੈ
ਇਸ ਕਰਕੇ ਖੇਡਾਂ ਹੋਣੀਆਂ ਬਹੁਤ ਜ਼ਰੂਰੀ ਆ ਜੀ।
ਹੁਣ ਦੀ ਕਬੱਡੀ ਨੂੰ ਤੇ ਪਹਿਲੇ ਦੀ ਕਬੱਡੀ ਨੂੰ ਕਿੱਦਾਂ ਵੇਖਦੇ ਹੋ?
ਰੁਪਿੰਦਰਾ। 7 ਵਾਰ ਚੈਂਪੀਅਨ ਤੇ 11 ਵਾਰ ਦੂਸਰੀ ਪੋਜੀਸ਼ਨ ਹੈ।
ਭਾਜੀ, ਹੁਣ ਦੀ ਕਬੱਡੀ ਵੀ ਵਧੀਆ ਵਾ ਤੇ ਪਹਿਲਾਂ ਦੀ ਕਬੱਡੀ ਵੀ ਵਧੀਆ ਵਾ।
ਤੇ ਕੱਲ ਨੂੰ ਕਹਿੰਦੇ ਵੀ ਪਿੰਡ ਦੇ ਬੀਚ ਦੀ ਨਰਸਰੀ ਹੈ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਹੈ।
ਕਬੱਡੀ ਖਿਡਾਰੀ ਝੰਡਿਆਂ ਤੇ ਲੀੜੇ ਲਾਉਂਦੇ ਸੀ, ਹੁਣ
ਹਾਂਜੀ,
11 ਸਾਲ ਜਿਹੜਾ ਹੈ ਫਿਰ 7 ਸਾਲ
ਅੱਧਾ ਅੱਧਾ ਕਿਲੋਮੀਟਰ ਦੂਰ ਲਾਉਂਦੇ, ਇਹਦਾ ਕੀ ਕਾਰਨ?
ਇਹ ਤਾਂ ਹੁਣ ਭਾਜੀ ਕੀ ਕਹਿ ਸਕਦੇ, ਤੁਹਾਨੂੰ ਪਤਾ ਨਵਾਂ ਯੁੱਗ ਆ ਗਿਆ ਜੀ, ਇਹ ਤੇ ਨੋ ਕਮੈਂਟ ਹੈ ਜੀ।
ਚੈਂਪੀਅਨਸ਼ਿਪ ਜਿਹੜਾ ਹੈ ਕਪੂਰਥਲਾ ਹੁਸ਼ਿਆਰਪੁਰ ਦੀ ਝੰਡੀ ਰਹੀ ਹੈ, ਜਲੰਧਰ ਦੀ ਝੰਡੀ ਰਹੀ ਹੈ ਔਰ ਜਿਹੜਾ ਹੈ ਫਰੀਦਕੋਟ ਮਗਰਲੇ ਦਹਾਕੇ ਦੇ ਵਿੱਚ।
ਹਾਂਜੀ,
ਅੱਜ ਕਬੱਡੀ ਟੂਰਨਾਮੈਂਟ ਤੇ ਕਰਾਇਆ ਸਾਰਾ ਸਟੇਡੀਅਮ ਗਿਆ, ਕੀ ਕਹਿਣਾ ਚਾਹੁੰਦੇ?
ਆਹ ਸਾਹਮਣੇ ਕੌਣ ਹੈ? ਇਹ ਕਹਿੰਦੇ ਦੀਪਕ ਕਾਸ਼ੀਪੁਰੀਆ, ਦੀਪਕ ਜੱਟ ਦੇ ਵੀਰੋ ਪਾਉਂਦਾ ਪਿਆ ਕਬੱਡੀ ਇਧਰਲੇ ਪਾਸੇ ਟੱਟੂ ਵਾਲਾ।
ਮੈਂ ਤਾਂ ਜੀ ਪਹਿਲਾਂ ਸਾਰੀਆਂ ਸੰਗਤਾਂ ਦਾ ਇੱਥੇ ਆਉਣ ਤੇ, ਭਾਜੀ ਹੁਣੀ ਆਏ ਆ, ਵੀ ਭਾਜੀ ਹੁਣੀ ਆਏ ਆ, ਸਾਰੇ ਸਾਥੀਆਂ ਨਾਲ ਸਾਰਿਆਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਆ, ਤੇ ਤੁਹਾਡਾ ਵੀ ਇੱਥੇ ਪ੍ਰਸ਼ਾਸਨ ਦਾ ਵੀ ਤੇ ਮੀਡੀਆ ਦਾ ਵੀ ਜੀ ਆਇਆਂ ਨੂੰ ਕਰਦੇ ਆ ਜੀ।
ਓ ਸ਼ਰਮਾ ਸ਼ਰਮਾ, ਪਰ ਨੰਬਰ ਦੀਪਕ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ ਹੈ। ਇਧਰਲੇ ਪਾਸੇ ਨੰਬਰ ਜਿਹੜਾ ਇਸ ਵੇਲੇ ਰੇਡਰ ਦੇ ਖਾਤੇ ਹੈ।
ਕਿੰਨੀ ਕੁ ਖੁਸ਼ੀ ਹੈ ਕੱਲ ਕਬੱਡੀ ਟੂਰਨਾਮੈਂਟ? ਸਰ, ਕਿੰਨੀ ਕੁ ਖੁਸ਼ੀ ਹੈ?
ਹਾਂਜੀ ਸਾਹਿਬ, ਹਾਫ ਟਾਈਮ ਹੋ ਗਿਆ ਜੀ, ਹਾਫ ਟਾਈਮ ਅੱਧਾ ਸਮਾਂ ਹੋ ਗਿਆ।
ਸਾਨੂੰ ਆ ਦੇਖ ਲਓ ਖੁਸ਼ੀ ਪੂਰੀ ਆ, ਮੇਲਾ ਭਰ ਗਿਆ ਜੀ। ਜਦੋਂ ਕਹਿੰਦੇ ਮੇਲਾ ਭਰ ਗਿਆ ਤਾਂ ਖੁਸ਼ੀ ਖੁਸ਼ੀ ਆ ਜੀ।
ਮੈਂ ਨਾਲ ਦੀ ਨਾਲ ਸਟਾਰ ਜੀ ਵੱਲ ਜਿਹੜਾ ਅਗਲਾ ਮੈਚ ਖੇਡਿਆ ਜਾਊਗਾ ਮਾਝਾ ਤੇ ਦੁਆਬਾ, ਉਸ ਮੈਚ ਦੇ ਜਿਹੜੇ ਰੈਫਰੀ ਨੇ ਉਹ ਨਿਰਮਲ ਸਿੰਘ ਨਿੰਮਾ ਜੀ ਹੋਣਗੇ ਤੇ ਮਦਨ ਗੋਪਾਲ
ਬਾਕੀ ਜਦੋਂ ਸਾਡੇ ਏਦਾਂ ਦੇ ਭਰਾ ਸੱਜਣ ਆਉਂਦੇ ਆ ਇੱਕ ਕਹੇ ਤੇ, ਤੇ ਖੁਸ਼ੀ ਖੁਸ਼ੀ ਆ ਭਾਜੀ ਬਹੁਤ।
ਟੀਮ ਜਿਹੜੀ ਆ, ਕਿਹੜੀ ਕਿਹੜੀ ਇਹ ਕਲੱਬ ਵੱਲੋਂ ਖੇਡੇ ਜਾ ਰਹੇ ਆ?
ਤੇ ਸਮਿੰਦਰ ਜਲਗਿੰਡੀ ਜੀ ਅੰਪਾਇਰ ਹੋਣਗੇ, ਨੋਟ ਕਰ ਲਓ।
ਇਹ ਭਾਜੀ ਇੱਕ ਹਰਿਆਣੇ ਦੀ ਆ ਤੇ ਮਾਲਵੇ ਦੀ ਟੀਮ ਖੇਡ ਰਹੀ ਆ ਹੁਣ।
ਹਰਪ੍ਰੀਤ ਢੀਂਡਸਾ ਤੇ ਫੌਜੀ ਭੁਲੱਥ ਲਾਈਨਮੈਨ ਹੋਣਗੇ, ਇਹ ਨੋਟ ਕਰ ਲਓ ਜੀ। ਨਿਰਮਲ ਨਿੰਮਾ ਜੀ ਰੈਫਰੀ, ਮਦਨ ਗੋਪਾਲ ਤੇ ਸਮਿੰਦਰ ਜਲਗਿੰਡੀ ਜੀ ਅੰਪਾਇਰ ਲਾਈਨਮੈਨ ਹਰਪ੍ਰੀਤ ਢੀਂਡਸਾ ਤੇ ਫੌਜੀ ਭੁਲੱਥ।
ਹਰਿਆਣੇ ਦੀ ਬਹੁਤ ਤਕੜੀ ਟੀਮ ਆ। ਹੁਣ ਹਾਫ ਟਾਈਮ ਹੋ ਗਿਆ ਵਾ ਤੇ ਉਸ ਤੋਂ ਬਾਅਦ ਦੁਆਬੇ ਦਾ ਤੇ ਮਾਝੇ ਦਾ ਮੈਚ ਹੋਣਾ, ਉਹ ਵੀ ਬਹੁਤ ਤਕੜਾ ਮੈਚ ਹੋਣਾ।
ਕਿੰਨਵਾਂ ਮੈਚ ਹੈ ਜੀ?
ਟੀਮਾਂ ਮਾਝਾ ਤੇ
ਆਹ ਪਹਿਲਾ ਮੈਚ ਆ।
ਜੇ ਆਪਾਂ ਗੱਲ ਕਰੀਏ ਪ੍ਰਾਈਜ਼ ਕੀ ਰੱਖਿਆ ਜੀ ਨਾਮ?
ਦੁਆਬਾ ਤਿਆਰ ਹੋ ਕੇ ਹਾਜ਼ਰ। ਮੈਂ ਧੰਨਵਾਦ ਕਰਦਾ ਜਸਕਰਨ ਧਾਲੀਵਾਲ ਜੀ ਸ਼ਿਕਾਗੋ ਦਾ ਬਹੁਤ ਵੱਡਾ ਸਹਿਯੋਗ ਹੈ।
ਇਨਾਮ ਭਾਜੀ ਫਸਟ ਪ੍ਰਾਈਜ਼ 6 ਲੱਖ ਆ, ਸੈਕਿੰਡ 5 ਲੱਖ ਆ ਤੇ ਬੈਸਟਾਂ ਨੂੰ ਮੋਟਰਸਾਈਕਲ ਆ।
ਸੋਖਾ ਨਿੱਜਰਾਂ ਵਾਲਾ ਸੋਖਾ ਗੋਪਾਲ ਜੀ USA, Inderjit Takkar Pal USA, Raj Kumar ji Ghazipur ਵਾਲੇ ਨਿਊਯਾਰਕ USA,
ਤੇ ਜਿਹੜੀਆਂ ਹਾਰੀਆਂ ਟੀਮਾਂ ਵਾ, ਜਿਹੜੀਆਂ second ਆਉਣੀਆਂ ਵਾ, ਉਹਨਾਂ ਨੂੰ 2.5 2.5 ਲੱਖ ਆ।
sir, ਲੱਕੀ ਡਰਾ ਵੀ ਰੱਖੇ ਗਏ ਨੇ।
ਉਹਨਾਂ ਦੇ ਵੀਰ ਰਕੇਸ਼ ਕੁਮਾਰ ਕੇਸ਼ੀ ਜੀ ਤੇ ਕੀਤਾ ਟਾਂਡਾ ਜੀ, ਸੰਦੀਪ ਗੁਰਦਾਸਪੁਰੀਆ, ਸਨੀ ਜਰਮਨ, ਲਵਲੀ ਜਰਮਨ, ਸੁਖਰਾਮ ਮੁੱਗੀ
ਇਹ ਭਾਜੀ ਸਪੈਸ਼ਲ ਹੀ ਹੋਣਾ ਵਾ, ਬਹੁਤ ਕੁ ਹੋਣਾ ਵਾ ਹਜੇ। ਹਾਂਜੀ,
ਕੀ ਮੈਸੇਜ ਦੇਣਾ ਚਾਹੁੰਦੇ ਯੂਥ ਨੂੰ, ਬੱਚਿਆਂ ਨੂੰ?
ਤੇ ਰਾਜੂ ਨਿਜ਼ਾਮਪੁਰ, ਦੀਪਾ ਸੈਂਟਰ, ਸੁਖਾ ਨਿੱਜਰ, ਗੋਪਾ ਬੈਂਸ, ਮਾਨਕ ਢੋਲੀ ਨਿਊਜ਼ੀਲੈਂਡ ਤੇ ਕੰਤਾ ਧਾਲੀਵਾਲ, ਇਹਨਾਂ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਮੈਂ ਤਾਂ ਭਾਜੀ ਇੱਥੇ ਕਪੂਰਥਲਾ ਵਾਸੀਆਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਪ੍ਰਸ਼ਾਸਨ ਦਾ, ਸਾਡੇ ਵੀਰ ਪਹੁੰਚੇ ਇੱਥੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
ਔਰ ਉੱਥੇ ਸੁਰਤੇਨ ਤੋਂ ਪਿੰਦੂ ਔਜਲਾ ਜੀ, ਰਣਜੀਤ ਸਿੰਘ ਡੱਬ
ਇੱਥੇ ਸਿੰਗਰ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਹੋ?
ਭਾਜੀ ਸਾਡੇ ਸਾਰੇ ਭਰਾ ਹੀ ਆ ਵੱਡੇ ਸਤਿਕਾਰਯੋਗ ਆ, ਤੇ ਕੇਐਸ ਮੱਖਣ ਦਾ ਲਾਈਵ ਸ਼ੋਅ ਆ ਸ਼ਾਮ ਨੂੰ।
ਤੇ ਭੁੱਲਰ ਬ੍ਰਦਰਸ, ਟਾਟਾ ਬ੍ਰਦਰਸ, ਗੁਰਜੀਤ ਵਾਲਾ, ਪਿੰਦੂ ਵਾਲਾ, ਤੀਰਥ ਔਜਲਾ ਤੇ ਜਗਤਾਰ ਔਜਲਾ ਘੋੜੀ ਤੇ ਸੋਨੂ ਬੱਲ, ਬੌਬੀ ਬੱਲ, ਅਮਨ ਚਾਹਲ ਤੇ ਸੁਖਵੀਰ ਸਿੰਘ ਜੀ ਸੈਨ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸਾਧੂ ਚੀਮਾ ਜੀ ਵੀ ਪਹੁੰਚੇ ਆ ਤੇ ਹੋਰ ਵੀ ਸਿੰਗਰ ਨੇ, ਕਈਆਂ ਨੇ ਕੰਟੈਕਟ ਕੀਤਾ ਵਾ, ਪਰ ਸਾਡੇ ਕੋਲ ਟਾਈਮ ਹੈ ਨਹੀਂਗਾ ਭਾਜੀ ਇੰਨਾ।
ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਔਰ ਉੱਥੇ ਇੰਗਲੈਂਡ ਯਾਰ
Thank you ਜੀ।
ਵਿਖੇ ਦੂਜਾ ਕਬੱਡੀ ਚੈਂਪੀਅਨਸ਼ਿਪ ਹੋ ਰਿਹਾ, ਤੁਸੀਂ ਇੱਥੇ ਸ਼ਿਰਕਤ ਕੀਤੀ ਆ, ਖਿਡਾਰੀਆਂ ਦਾ ਮਾਣ ਤਾਣ ਰੱਖਣ ਵਾਸਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬੁਲਟ ਨੇ ਸਿਰਾ ਕੀਤਾ ਯਾਰ, ਸਿਰਾ ਕੀਤਾ। ਕੋਈ ਗੱਲ ਇੱਕ ਨੰਬਰ ਤੋਂ ਪਿੱਛੇ ਰਹਿ ਗਿਆ, ਇਹ ਸਾਰਾ ਹੋਇਆ ਨਹੀਂ ਹੈ ਕਿ ਬਹੁਤ ਸੋਹਣਾ ਇਹ ਤਾਂ ਪਰਮਾਤਮਾ ਦੇ ਹੱਥ ਹੈ।
ਕਪੂਰਥਲੇ ਦਾ ਟੂਰਨਾਮੈਂਟ ਜਿਹੜਾ ਕਬੱਡੀ ਟੂਰਨਾਮੈਂਟ ਆ, ਬਹੁਤ ਵਧੀਆ।
ਬੁਲਟ ਦੇ ਵਾਸਤੇ ਵੀ ਸ਼ੁਭ ਕਾਮਨਾਵਾਂ। ਔਰ ਆਪਾਂ ਬਹੁਤ ਖੇਡ ਦੇ
ਹੁੰਦਾ ਹਰ ਸਾਲ, ਬਹੁਤ ਭਰਦਾ ਔਰ ਸਾਰੇ ਸਟਾਰ ਪਲੇਅਰ, ਨਵੇਂ ਪੁਰਾਣੇ ਪਲੇਅਰ ਸਾਰੇ ਆਉਂਦੇ ਆ ਤੇ ਇਸ ਵਾਰੀ ਵੀ ਸਾਰੇ ਪਲੇਅਰ ਪਹੁੰਚੇ ਔਰ ਸਾਨੂੰ ਵੀ ਆਉਣ ਦਾ ਮੌਕਾ ਮਿਲਿਆ। ਕਮੇਟੀ ਵੱਲੋਂ ਬਹੁਤ ਜ਼ਿਆਦਾ ਪਿਆਰ, ਮਾਣ, ਇੱਜ਼ਤ ਮਿਲਿਆ। ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਪਲੇਅਰਾਂ ਨੂੰ ਮੈਂ welcome ਕਹਿੰਦਾ ਔਰ ਇਹਨਾਂ ਨੂੰ ਆਲ ਦਾ ਬੈਸਟ ਕਹਿੰਦਾ ਔਰ ਚੜ੍ਹਦੀ ਕਲਾ, ਮਾਲਕ ਇਹਨਾਂ ਤੇ ਸੁੱਖ ਰੱਖੇ।
ਮਾਂ ਖੇਡ ਕਬੱਡੀ ਦਾ ਇੱਕ ਤੁਹਾਡਾ ਗੀਤ ਬੜਾ ਪਪੂਲਰ ਹੋਇਆ ਸੀ, ਦੋ ਬੋਲ ਸੁਣਾ ਕੇ।
ਜਿਵੇਂ ਜਲਾਲ ਵਾਲਾ ਬੋਲਦਾ, ਗੋਸਾ ਵਾਲਾ ਬੋਲਦਾ ਹੈ ਵੀ ਯਾਰ।
ਮੈਂ ਤੁਹਾਨੂੰ ਇੱਕ ਨਵਾਂ ਗੀਤ ਅਸੀਂ ਅੱਜ ਕੱਲ੍ਹ ਹੀ ਰਿਲੀਜ਼ ਕਰ ਰਹੇ ਹਾਂ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰਦਾ ਜੀ।
ਇੱਕੋ ਇੱਕ ਕੋਚ ਗਰਾਊਂਡ ਦੇ ਵਿੱਚ ਰਵੇ ਸਾਰੇ।
ਓਏ ਅੰਬੋਂ ਤੁਰ ਪਿਆ ਜਦੋਂ ਰੇਡ ਤੇ, ਪੈਣ ਚੀਕਾਂ ਲਲਕਾਰੇ ਬਈ, ਖੱਬੀ ਕੰਨੀ ਤੇ ਖੜ ਗਿਆ ਸ਼ੀਲੂ, ਓ ਖੱਬੀ ਕੰਨੀ ਤੇ ਖੜ ਗਿਆ ਸ਼ੀਲੂ, ਲੈਂਦੇ ਲੋਕ ਨਜ਼ਾਰੇ ਬਈ, ਪੈਂਦੀਆਂ ਧੌਲਾਂ ਵੱਜਣ ਥਾਪੀਆਂ, ਓ ਪੈਂਦੀਆਂ ਧੌਲਾਂ ਵੱਜਣ ਥਾਪੀਆਂ, ਦੇਖ ਪਟਾਕੇ ਪੈਂਦੇ ਨੀ ਲੋਕੀ ਸ਼ੀਲੂ ਨੂੰ। ਕੰਧ ਚੀਨ ਦੀ ਕਹਿੰਦੇ ਨੀ ਲੋਕੀ ਸ਼ੀਲੂ ਨੂੰ, ਕੰਧ ਚੀਨ ਦੀ ਕਹਿੰਦੇ ਓ ਲੋਕੀ ਸ਼ੀਲੂ ਨੂੰ। ਬਹੁਤ ਮਿਹਰਬਾਨੀ।